ਸਾਨੂੰ ਦੇ ਗਿਆ ਟਕੇ ਦਾ ਛੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਸਾਡਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਸਾਡਾ ਦਿਲ ਲੈ ਗਿਆ। ਗੱਲਾਂ ਗੱਲਾਂ ਵਿੱਚ ਮਾਰ ਗਿਆ ਹੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਸਾਡਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਮੇਰਾ ਦਿਲ ਲੈ ਗਿਆ। ਇੱਕ ਪਰਦੇਸੀ ਉੱਤੇ ਕੀਤਾ ਐਤਬਾਰ ਸੀ, ਦਿਲ 'ਚ ਵਸਾ ਕੇ ਉਹਨੂੰ ਕੀਤਾ ਮੈਂ ਪਿਆਰ ਸੀ। ਮੇਰੀ ਜ਼ਿੰਦਗੀ 'ਚ ਕਰ ਗਿਆ ਹੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਮੇਰਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਮੇਰਾ ਦਿਲ ਲੈ ਗਿਆ। ਸਾਨੂੰ ਦੇ ਗਿਆ ਟਕੇ ਦਾ ਛੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਮੇਰਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਮੇਰਾ ਦਿਲ ਲੈ ਗਿਆ। ਯਕੀਨ ਵਿਸ਼ਵਾਸ ਨਾਲ ਬੰਨੀ ਇਹ ਡੋਰੀ ਸੀ, ਸਭਨਾਂ ਤੋਂ ਸੋਹਣੀ ਸਾਡੀ ਲੱਗਦੀ ਏ ਜੋੜੀ ਸੀ। ਸਾਨੂੰ ਪਲਾਂ ਵਿੱਚ ਕਰ ਗਿਆ ਕੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਸਾਡਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਮੇਰਾ ਦਿਲ ਲੈ ਗਿਆ। ਸਾਨੂੰ ਦੇ ਗਿਆ ਟਕੇ ਦਾ ਛੱਲਾ, ਹਾਏ ਨੀ ਮਾਹੀ ਝੱਲਾ, ਲੱਖਾਂ ਦਾ ਮੇਰਾ ਦਿਲ ਲੈ ਗਿਆ, ਲੈ ਗਿਆ, ਲੱਖਾਂ ਦਾ ਮੇਰਾ ਦਿਲ ਲੈ ਗਿਆ।